ਭਾਈ ਅੱਜ ਆਪਣਾ ਫੇਵਰੇਟ ਕਬੂਤਰ ਦਿਖਾਓ।
ਅਜੇ ਆਪਣਾ ਫੇਵਰਟ ਕਬੂਤਰ ਆ ਲਾਲ ਚੀਨਾ। ਇਹ ਦੋ ਹਜ਼ਾਰ ਸੋਲਾਂ ਚ ਅੱਠਵੇਂ ਮਹੀਨੇ ਆਪਣੇ ਬੱਚਾ ਨਿਕਲਿਆ ਸੀ ਇਹ।
ਘਰੇ?
ਸੱਤਵੇਂ ਅੱਠਵੇਂ ਮਹੀਨੇ, ਹਾਂ।
ਅੱਛਾ।
ਇਹ ਜਿਹੜਾ ਦੋ ਹਜ਼ਾਰ ਸੋਲਾਂ ਚ ਮੋਟਰਸਾਈਕਲ ਜਿੱਤਿਆ ਸੀਗਾ ਸਲੇਮਪੁਰ
ਹੂੰ। ਠੀਕ ਹੈ।
ਆਪਣਾ, ਇਹ ਉਹਦਾ ਪੁੱਤ ਆ।
ਪਹਿਲਾ ਪੁੱਤ ਹੈ ਨਾ?
ਪਹਿਲਾ ਪੁੱਤ।
ਠੀਕ ਹੈ।
ਅਮਿਤ ਭਾਈ ਨੇ ਕਬੂਤਰੀ ਦਿੱਤੀ ਸੀ, ਉਹਦੇ ਨਾਲ ਆ ਇਹ।
ਅੱਛਾ।
ਉਹਨੇ ਪੰਜ ਕੱਢੇ ਸੀ ਕਬੂਤਰੀ ਨੇ, ਪੰਜ ਪਹਿਲੋਂ।
ਅੱਛਾ।
ਪੰਜੇ ਜਿੱਤੇ। ਪਹਿਲਾ ਜੱਬੋਵਾਲ ਜਿੱਤ ਕੇ ਰਾਤ ਰਹਿ ਗਿਆ ਸੀ, ਫਿਰ ਅਸੀਂ ਸਪੇਦੇ ਤੋਂ ਲਾਇਆ ਸੀਗਾ।
ਅੱਛਾ।
ਫੇਰ ਮਾਝੇ ਵਾਲੇ ਨੇ ਤਿੰਨ ਬਾਜ਼ੀਆਂ ਕਰਾਈਆਂ ਸੀਗੀਆਂ ਸਤਾਈ ਸੌ ਐਂਟਰੀ ਨੂੰ, ਉਹ ਤਿੰਨੇ ਵਾਰੀਆਂ ਆਪਾਂ ਜਿੱਤੇ ਉਹ।
ਅੱਛਾ।
ਪਹਿਲੀ ਵਾਰੀ ਉਹਨਾਂ ਨੇ ਚੀਮੇ ਬਾੜ ਚੀਮੇ ਬਾਠ ਕਰਾਈ ਉਹਨੀ ਪਹਿਲੀ ਵਾਰੀ।
ਇਹ ਚੇਤਾ ਕਦੋਂ ਹੋਈ ਸੀ?
ਬਿਨਾਂ ਬਾਜੀ ਵੰਡਿਆ, ਹਾਂ, ਮਾਝੇ 'ਚ।
ਅੱਛਾ।
ਬਿਨਾਂ ਬਾਜੀ ਵੰਡਿਆਂ ਸਤਾਈ ਸੌ ਐਂਟਰੀ ਨੂੰ ਕੱਲਾ ਫਰਿੱਜ ਜਿੱਤਿਆ ਉਹ।
ਠੀਕ ਹੈ, ਕੱਲਾ।
ਹਾਂ, ਫੇਰ ਦੂਜੀ ਬਾਜੀ ਉਹਨਾਂ ਨੇ ਮਨਸੂਰ ਵਾਲਾ ਬੇਟ,
ਅੱਛਾ।
ਉਹਦੀ ਧੀ ਫੇਰ ਮਨਸੂਰ ਵਾਲਾ ਬੇਟ ਐਲ ਸੀ ਡੀ ਜਿੱਤ ਕੇ ਇੱਕ ਘੰਟਾ ਚਾਲੀ ਮਿੰਟ ਵੱਧ ਉੜੀ। ਬਿੱਲੇ ਨੇ ਮੁੱਸਾਪੁਰੀਆਂ ਨੇ ਲਾ ਕੇ ਦਿੱਤੀ ਉਤੋਂ ਛਤਰੀ ਤੋਂ, ਮੈਨੂੰ ਫੜਨਾ ਨਹੀਂ ਆਉਂਦਾ ਛਤਰੀ ਤੋਂ।
ਅੱਛਾ। ਅੱਛਾ।
ਫੇਰ ਦੁੱਗਰੀ ਉਹਨਾਂ ਨੇ ਬਾਜੀ ਕਰਾਈ ਤੀਜੀ ਵਾਰੀ, ਤੀਜੀ ਵਾਰੀ ਵੀ ਉਹਨਾਂ ਦੀ ਮੈਂ ਹੀ ਜਿੱਤੀ।
ਹੂੰ। ਅੱਛਾ।
ਦੋ ਘੰਟੇ ਵੱਧ ਉੜਿਆ ਹੋਣਾ।
ਠੀਕ ਹੈ।
ਇਹ ਕਬੂਤਰ ਦੀ ਲਾਦ ਇੰਨੀ ਕੁੱਡੀ ਆਪਣੇ ਕੋਲ, ਮਤਲਬ ਲਾ ਲਾ ਕੇ ਰਿਕਾਰਡ ਹੀ ਤੋੜਤਾ ਯਾਰ ਜਿੰਨੀ ਕੁ ਆਪਾਂ ਤੋਂ ਐਸਟੀਮੇਟ ਯਾਰ, ਜਿੰਨੇ ਜਿੱਤੇ ਹੋਣੇ ਇਕੱਲੇ ਰਹਿ ਰਹਿ ਕੇ ਇਹਦੇ ਜਿੱਤੇ ਹੋਣੇ ਆ।
ਐਸਟੀਮੇਟ? ਹੂੰ। ਅੱਛਾ।
ਉਦਾਂ ਤੋਂ ਵੱਡੇ ਦੋ ਹਜ਼ਾਰ ਸੋਲਾਂ ਵਾਲੇ ਦੇ ਮੇਰੇ ਤੋਂ ਆਪਾਂ ਤੋਂ ਪੰਦਰਾਂ ਤੋਂ ਵੀਹ ਪੁੱਤ ਹੋਣੇ ਆ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਕੋਈ ਛੱਡਿਆ ਹੀ ਨਹੀਂ ਬਾਜੀ, ਸਾਰੇ ਰੱਖੇ ਹੀ ਆ।
ਠੀਕ ਹੈ। ਅੱਛਾ। ਠੀਕ, ਨਸਲ ਨੂੰ।
ਹਾਂ, ਨਸਲ ਨਹੀਂ। ਇਹਦੀਆਂ ਦੋ ਧੀਆਂ ਮੈਂ ਦਿੱਤੀਆਂ ਜੱਸੇ ਨੂੰ, ਕਾਲੇ ਸੰਘੇ ਵਾਲੇ ਨੂੰ।
ਅੱਛਾ।
ਉਹਨਾਂ ਤੋਂ ਫੁੱਲ ਲਾਦ ਉੱਡਦੀ, ਫੁੱਲ ਪੂਰੀ ਫੁੱਲ, ਆਪ ਦੱਸਦੇ ਹੋ ਕਿ ਫੁੱਲ ਉੱਡਦੀ ਆ। ਇੱਕ ਦਿੱਤੀ ਬਿੱਲੇ ਨੂੰ ਮੁੱਸਾਪੁਰੀਏ ਨੂੰ, ਆਪਣੇ ਭਰਾ।
ਅੱਛਾ।
ਇੱਕ ਦੀ ਲੱਕੀ ਨੂੰ ਚੱਕ ਗੁਰੂ ਵਾਲਿਆਂ ਨੂੰ। ਤਿੰਨ ਪੁੱਤ ਤੇ ਆਪਣੇ ਸਥਾਨ ਨੂੰ ਬਾਈ ਨੂੰ ਭੂਰੀ ਨੂੰ ਮਾਹੂਆਂ ਵਾਲੇ ਨੂੰ।
ਅੱਛਾ।
ਤੇ ਉਹਨਾਂ ਤੋਂ ਦੇਖ ਲਾ ਕਿ ਪੂਰੀ ਚੰਗੀ ਲਾਦ ਉੱਡਦੀ ਉਹਨਾਂ ਤੋਂ ਵੀ, ਹੱਡਾਂ ਵਾਲੀ ਉਹਨਾਂ ਦੀ ਸਤੱਤਰ ਪਤਾ ਨਹੀਂ ਕਿੰਨੇ ਉੱਡੇ ਦੋ ਹਜ਼ਾਰ ਨੂੰ। ਪੂਰੀ ਲੋ ਚੱਲਦੀ, ਉਹ ਤੇ ਕੱਲੀ ਰਹਿ ਗਈ ਬਾਈ ਪੂਰੀ ਕੀ।
ਅੱਛਾ। ਠੀਕ ਹੈ।
ਉਹ ਵੀ ਇਹ- ਇਹਦੇ ਪੁੱਤ ਦੀ ਧੀ ਸੀਗੀ।
ਅੱਛਾ।
ਇੱਕ ਧੀ ਜੀਤ ਕੇ ਡਬਈ ਨੂੰ, ਇਹਦੇ ਪੁੱਤ ਦੀ ਗਾਂ ਧੀ, ਉਹਨਾਂ ਤੋਂ ਪੂਰੀ ਫੁੱਲ ਲਾਦ ਉੱਡੀ।
ਅੱਛਾ।
ਮਤਲਬ ਜਿੰਨਿਆਂ ਨੂੰ ਦਿੱਤੇ ਯਾਰ ਚੰਗੇ ਉੱਡੇ। ਇਹਦੇ ਆਪ ਦੇ ਇਕੱਲੇ ਰਹਿ ਰਹਿ ਕੇ ਕਾਲਵਾਂ ਵੀ ਇਹਦੀ ਕੱਲੀ ਜਿੱਤੀ, ਇਹਦੀ ਹੋਈ ਸੀ ਉਹ।
ਠੀਕ। ਅੱਛਾ।
ਕਰਨਾਣੇ ਵੀ ਇਹਦੀ ਜਿੱਤੀ, ਬਸੀ ਜਲਾਲ, ਦੁੱਗਰੀ ਬੱਚਾ।
ਅੱਛਾ।
ਮਤਲਬ ਯਾਰ ਜਿੰਨੇ ਵੀ ਆਪਣੇ ਜਿੱਤੇ ਆ ਇਕੱਲੇ ਰਹਿ ਕੇ, ਜਿੱਥੇ ਨਹੀਂ ਬਾਜੀ ਵੰਡੀ ਦੀ, ਇਹਦੀ ਹੋਈ ਜਿੱਤੇ।
ਇਹਦੇ ਜਿੱਤੇ ਹੈ ਨਾ।
ਜਿੰਨੀ ਲਾਦ ਇਹਦੀ ਉੱਡੀ, ਮਤਲਬ ਆਪਾਂ ਨੂੰ ਮਾਣ ਬਹੁਤ ਹੈ ਇਹ ਕਬੂਤਰ ਦੇ ਬੱਚਿਆਂ ਤੇ।
ਅੱਛਾ।
ਫਿਰ ਉੱਥੇ ਬਾਜੀ ਨਹੀਂ ਵੰਡੀ ਦੀ ਜਿੱਥੇ ਇਹਦਾ ਬੱਚਾ ਛੱਡਿਆ ਹੁੰਦਾ।
ਅੱਛਾ।
ਹਾਂ, ਆਪਣਾ ਫੇਵਰੇਟ ਕਬੂਤਰ ਆ ਇਹ।
ਲਾਲ ਚੀਨਾ।
ਹਾਂ, ਉਦਾਂ ਤੇ ਪੰਦਰਾਂ ਸੋਲਾਂ ਇਹਦੇ ਭਰਾ ਵਾ ਆਪਾਂ ਤੋਂ, ਵੈਸੇ ਉਹ ਕਬੂਤਰੀ ਨਾਲ ਇੱਕੋ ਹੀ ਆ ਇਹ।
ਠੀਕ। ਅੱਛਾ।
ਸਵਾ ਲੱਖ ਹੀ।
ਠੀਕ ਹੈ।